ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀਆਂ ਤੁਸੀਂ ਤਸਵੀਰਾਂ ਸਾਂਝੀਆਂ ਕਰ ਰਹੇ ਹੋ, ਗੁਰਦੁਆਰਾ ਗੁਰੂ ਰਵਿਦਾਸ ਸਾਹਿਬ ਸਮਾਣੇ ਦੀਆਂ ਨੇ, ਜਿੱਥੇ ਹਰ ਸਮਾਗਮ ਆ ਜਿਹੜਾ ਚੜ੍ਹਦੀ ਕਲਾ ਦੇ ਵਿੱਚ ਕੀਤਾ ਜਾਂਦਾ ਹੈ। ਤਾਂ ਕਰਕੇ ਮੈਂ ਹਰ ਵੀਡੀਓ ਦੇ ਵਿੱਚ ਵੀ ਇਹ ਦੱਸਦਾ, ਜੇ ਗੁਰਦੁਆਰਾ ਸਾਹਿਬ ਹੋਵੇ ਤਾਂ ਇਸ ਤਰ੍ਹਾਂ ਦਾ ਗੁਰਦੁਆਰਾ ਸਾਹਿਬ ਹੋਣਾ ਚਾਹੀਦਾ, ਜਿੱਥੇ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਰੀ ਤੇ ਪ੍ਰਧਾਨ ਰਾਜ ਸਿੰਘ ਜੀ ਤੇ ਹੋਰ ਵੀ ਸਿੱਖ ਸੰਗਤਾਂ ਜਿੰਨੀਆਂ ਵੀ ਇੱਥੇ ਯੋਗਦਾਨ ਪਾਉਂਦੀਆਂ ਨੇ, ਸਭ ਬਹੁਤ ਵੱਡੇ ਪੱਧਰ ਤੇ ਹਰ ਸਮਾਗਮ ਚੜ੍ਹਦੀ ਕਲਾ ਦੇ ਵਿੱਚ ਹੀ ਕਰਦੇ ਨੇ। ਤੇ ਅੱਜ ਵੀ ਇਸ ਗੁਰੂ ਘਰ ਦੇ ਵਿੱਚ ਮਾਤਾ ਗੁਜਰ ਕੌਰ ਜੋ ਰਸੋਈ ਘਰ ਹੈ, ਉੱਥੇ ਵੀ 1030 ਫੁੱਟ ਦਾ ਲੈਂਟਰ ਆ ਜਿਹੜਾ ਉਹ ਵੀ ਸੰਗਤਾਂ ਦੇ ਸਹਿਯੋਗ ਨਾਲ ਪਿਆ। ਤੇ ਕਿਉਂਕਿ ਇੱਥੇ ਦੀ ਹਰ ਜਿਹੜੀ ਸਹੂਲਤ ਆ ਉਹ ਬਹੁਤ ਵੱਡੇ ਪੱਧਰ ਤੇ ਵਧੀਆ ਤਰੀਕੇ ਨਾਲ ਸੰਗਤਾਂ ਦੇ ਸਹਿਯੋਗ ਨਾਲ ਇਸੇ ਗੁਰੂ ਘਰ ਦੇ ਵਿੱਚ ਸਾਰਾ ਪ੍ਰਬੰਧ ਕੀਤਾ ਜਾਂਦਾ। ਸੋ ਅੱਜ ਵੀ ਸੰਗਰਾਂਦ ਦਾ ਜਿਹੜਾ ਪਵਿੱਤਰ ਦਿਹਾੜਾ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਮਾਘੀ ਦਾ ਦਿਹਾੜਾ ਜਿਹੜਾ ਹਰ ਗੁਰੂ ਘਰ ਦੇ ਵਿੱਚ ਹਰ ਸਮਾਗਮ ਆ ਜਿਹੜਾ ਉਹ ਕੀਤਾ ਗਿਆ ਤੇ ਇਸ ਗੁਰੂ ਘਰ ਦੇ ਵਿੱਚ ਇੱਕ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਸਮਾਗਮ ਇਸ ਤਰ੍ਹਾਂ ਹੁੰਦੇ ਨੇ। ਸੋ ਆਓ ਤੁਹਾਨੂੰ ਕਥਾ ਸੁਣਾਉਂਦੇ ਹਾਂ ਜੋ ਬਾਬਾ ਮਨਪ੍ਰੀਤ ਜੀ ਕਰ ਰਹੇ ਨੇ, ਫਿਰ ਉਹ ਤੋਂ ਬਾਅਦ ਸ਼ਬਦ ਕੀਰਤਨ ਆ ਜਿਹੜਾ ਉਹ ਵੀ ਆਪਾਂ ਸਿੰਘਾਂ ਪਾਸੋਂ ਸੁਣਦੇ ਹਾਂ।
ਸਤਿਗੁਰੂ ਪਾਤਸ਼ਾਹ ਮੁਖ ਮੋੜ ਕੇ ਆ ਗਏ ਸੀ ਤੇ ਉਹਨਾਂ ਦੇ ਮਨ 'ਚ ਸੀ ਕਿ ਕਈ ਸਿੱਖਾਂ ਦੇ ਹੁਣ ਕਰ ਸਭ ਤੋਂ ਅੱਗੇ ਇਹ ਸਿੱਖਾਂ ਨਾਲ ਆਏ ਤਾਂ ਜ਼ਰੂਰ ਸੀ ਸਿੱਖ ਦੇ ਨਾਲ ਵੀ ਮਾਫੀ ਮੰਗਦੇ ਆਪਾਂ ਸਤਿਗੁਰੂ ਪਾਤਸ਼ਾਹ ਮਹਾਰਾਜ ਤੋਂ ਜਾ ਕੇ ਵੀ ਪਾਤਸ਼ਾਹ ਸਾਡੇ ਤੋਂ ਗਲਤੀ ਹੋ ਗਈ ਹੈ। ਪਰ ਜਦੋਂ ਇਹ ਆਏ ਤਾਂ ਜਿਵੇਂ ਲੀਡਰ ਲੋਕ ਨਹੀਂ ਹੁੰਦੇ ਵੀ ਕਹਿਣਗੇ ਕੁਝ ਹੋਰ ਤੇ ਕਰਦੇ ਕੁਝ ਹੋਰ ਹੁੰਦੇ ਨੇ ਉਹ, ਇਸ ਤਰ੍ਹਾਂ ਉਹਨਾਂ ਨੇ ਕੀਤਾ। ਜਦੋਂ ਇਹ ਸਤਿਗੁਰੂ ਪਾਤਸ਼ਾਹ ਮਹਾਰਾਜ ਦੇ ਕੋਲ ਆਏ ਨਾ ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਕੋਲ ਆ ਕੇ ਕਹਿੰਦੇ, ਮਹਾਰਾਜ ਅਸੀਂ ਤੁਹਾਨੂੰ ਨਾ ਇੱਕ ਸਲਾਹ ਦੇਣ ਵਾਸਤੇ ਆਏ ਹਾਂ। ਵਾਹ, ਕਹਿੰਦੇ ਅੱਜ ਤੁਸੀਂ ਮੇਰੀ ਸੁਲ੍ਹਾ ਕਰਾਉਣ ਵਾਸਤੇ ਆ ਗਏ। ਤੁਸੀਂ ਬਹਾਦਰ ਮਹਾਰਾਜ ਦਿੱਲੀ ਦੇ ਵਿੱਚ ਜਾ ਕੇ ਜਿਨ੍ਹਾਂ ਦਾ ਸੀਸ ਧੜ ਨਾਲੋਂ ਅਲੱਗ ਹੋ ਗਿਆ, ਤੁਸੀਂ ਉਦੋਂ ਕਿੱਥੇ ਸੀ? ਉਦੋਂ ਨਹੀਂ ਸੀ ਸੁਲ੍ਹਾ ਕਰਾਉਣ ਵਾਸਤੇ ਆਏ। ਸਾਡੇ ਵੱਡੇ ਬਜ਼ੁਰਗ ਗੁਰੂ ਅਰਜਨ ਦੇਵ ਪਾਤਸ਼ਾਹ ਤਵੀ ਦੇ ਉੱਤੇ, ਮੈਨੂੰ ਤੁਹਾਡੀ ਸਲਾਹ ਨਹੀਂ ਚਾਹੀਦੀ, ਜਾਓ।
ਸਰਬ ਜੀਆਂ ਆਪੇ ਪ੍ਰਤਿਪਾਲ, ਸਰਬ ਜੀਆਂ ਆਪੇ ਪ੍ਰਤਿਪਾਲ, ਟੂਟੀ ਗਾਂਢਣਹਾਰ ਗੋਪਾਲ। ਰੇ ਮਨ ਮੇਰੇ ਸਦਾ ਹਰ ਜਾਪ, ਅਬਿਨਾਸੀ ਪ੍ਰਭ ਆਪੇ ਆਪ।
ਪ੍ਰਭ ਆਪੇ ਆਪ।
ਅੱਜ ਇਸ ਗੁਰੂ ਘਰ ਦੇ ਵਿੱਚ 1030 ਫੁੱਟ ਦਾ ਲੈਂਟਰ ਮਾਤਾ ਗੁਜਰ ਕੌਰ ਜਿਹੜੀ ਰਸੋਈ ਆ ਉਸ ਦਾ ਪਾਇਆ ਗਿਆ, ਕਿਉਂਕਿ ਇਸ ਗੁਰੂ ਘਰ ਦੇ ਵਿੱਚ ਸੰਗਤਾਂ ਲਈ ਹਰ ਤਰ੍ਹਾਂ ਦਾ ਪ੍ਰਬੰਧ ਹੈ। ਇੱਥੇ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਜਿੰਨੀਆਂ ਵੀ ਸਿੱਖ ਸੰਗਤਾਂ ਨੇ ਉਹ ਕਰਨਾ ਚਾਹੁੰਦੀਆਂ ਨੇ। ਇਸ ਕਰਕੇ ਇੱਥੇ ਬਹੁਤ ਵੱਡੇ ਪੱਧਰ ਤੇ ਹਰ ਸਮਾਗਮ, ਹਰ ਕੰਮ ਤਨ ਮਨ ਧਨ ਦੇ ਨਾਲ ਕੀਤਾ ਜਾਂਦਾ।
ਤਿਸ ਬਿਨ ਨਾਹੀ ਤੇਰਾ ਕਿਛ ਕਾਮ। ਨਾਨਕ ਜਪ ਏਕ ਹਰਿ ਨਾਮ, ਜਪ ਨਾਨਕ ਏਕ ਹਰਿ ਨਾਮ। ਟੂਟੀ ਕਾਢਣ ਹਾਰ ਗੋਪਾਲ, ਗੋਪਾਲ, ਟੂਟੀ ਕਾਢਣ ਹਾਰ ਗੋਪਾਲ। ਆਧਾਰੋ ਹਰ ਨਾਲ ਸਾਚੇ ਸਾਹਿਬਾ, ਕਿਆ ਨਹੀਂ ਕਰ ਤੇਰੇ, ਕਰਤਾ ਤੇਰਾ ਸਭ ਕਿਛ ਹੈ, ਤਿਸ ਤੇ ਸੁਖ ਪਾਵੈ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ। ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਣੇਰੇ। ਕਹੈ ਨਾਨਕ ਸੱਚੇ ਸਾਹਿਬ, ਕਿਆ ਨਹੀਂ ਕਰ ਤੇਰੇ, ਸਾਚਾ ਨਾਮ ਮੇਰਾ ਆਧਾਰੋ। ਸਾਚ ਨਾਮ ਆਧਾਰ ਮੇਰਾ, ਬਿਨ ਭੁਖਾ ਸਭ ਗਵਾਏ। ਕਰ ਸ਼ਾਂਤ ਸੁਖ ਮਨ ਆਏ ਵਸਿਆ ਜਨ ਤਿਸ ਦੀਆਂ ਏ ਵਡਿਆਈ। ਕਹੈ ਨਾਨਕ ਸੁਣੋ ਸੰਤੋ ਸ਼ਬਦ ਕਰੋ ਪਿਆਰ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਘਰ ਘਰ ਸਮਾਜੈ ਤੋ ਆਤਮ ਕਰ ਅਨਹਦ ਵਾਜ। ਆਨੰਦ ਸੁਨੋ ਵਡ ਭਾਗੀ ਹੋ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਸੂਰ। ਦੂਰ ਕਰੋ ਸਭ ਤਾਪ ਉਤਰੇ ਸੋਹਣੀ ਸੱਚੀ। ਦਿਵਸ ਰਾਤ ਗਾਈ ਗਾਇਆ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਜ਼ੂਰ। ਕਰਮੀ ਆਪੋ ਆਪਣੀ ਆਇਆ ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਛੁੱਟੀ ਨਾਲ, ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ, ਜਿਨੀ ਨਾਮ ਧਿਆਇਆ ਗਏ ਮਸ਼ਕਤ ਨਾਨਕ ਤੇ
ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਾਹਿਬ, ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ ਦੇ ਮਹਾਵਾਕ ਅਨੁਸਾਰ ਅਪਾਰ ਬਖਸ਼ਿਸ਼ ਹੋਈ ਹੈ। ਸਾਹਿਬੇ ਕਮਾਲ ਜਾਗਦੀ ਜੋਤ ਪ੍ਰਤੱਖ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ। ਆਪ ਜੀ ਨੂੰ ਉੱਤੇ ਉਪਰਾਲਾ ਬਖਸ਼ਿਸ਼ ਕੀਤਾ ਹੈ ਕਿ ਅੰਮ੍ਰਿਤ ਵੇਲੇ ਤੋਂ ਆਪ ਸਾਰੇ ਮਾਈ ਭਾਈ, ਵੀਰ, ਬਜ਼ੁਰਗ, ਬੱਚੇ, ਨੌਜਵਾਨ ਹਾਜ਼ਰੀ ਦਰਬਾਰ ਸਾਹਿਬ ਦੀ ਭਰ ਰਹੇ ਹੋ।
ਸਾਈਡ ਦੇ।
ਤੇ ਅੱਜ ਜੋ ਸਮੇਂ ਦੇ ਮੁਤਾਬਕ ਤਬਦੀਲੀ ਹੈ ਕਿ ਮਾਘ ਮਹੀਨੇ ਦੀ ਜੋ ਸੰਗਰਾਂਦ ਹੈ, ਜਿਸ ਦੇ ਵਿਸਤਾਰ ਸਹਿਤ ਆਪਨੇ ਇਤਿਹਾਸ ਔਰ 40 ਮੁਕਤਿਆਂ ਦਾ ਇਤਿਹਾਸ ਮੁਕਤਸਰ ਦੀ ਧਰਤੀ ਦੇ ਉੱਤੇ ਇਹ ਜਿਹੜਾ ਦਿਨ ਹੈ ਬੜੇ ਵੱਡੇ ਪੱਧਰ ਤੇ ਮਨਾਇਆ ਜਾਂਦਾ ਹੈ। ਮਾਘ ਮੰਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸਭਨਾਂ ਨੂੰ ਕਰ ਦਾਨ ਦੇ ਮਹਾਵਾਕ ਅਨੁਸਾਰ ਆਪੋ ਆਪਣੀ ਸਮਰੱਥਾ ਮੁਤਾਬਕ ਆਪ ਸਾਰਿਆਂ ਨੇ ਇਸ ਮਹਾਨ ਪੁਰਬ ਦੇ ਉੱਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਕੀਤੇ ਹੋਏ ਉਪਕਾਰ ਔਰ ਉਹਨਾਂ ਦੇ ਵਸੋਏ ਹੋਏ ਸਿੱਖਾਂ ਨੇ, ਸਿੰਘਣੀਆਂ ਨੇ ਜੋ ਇਤਿਹਾਸ ਰਚਿਆ, ਉਸ ਦਾ ਜਿਹੜਾ ਵਿਸ਼ੇਸ਼ ਵਰਣਨ ਹੈ ਇਸ ਦਿਨ ਤੇ ਕੀਤਾ ਜਾਂਦਾ ਹੈ। 40 ਮੁਕਤੇ ਉਹ ਜਿਹੜੇ ਇਸ ਦਿਨ ਤੇ ਕੁਝ ਸਮਾਂ ਪਹਿਲਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਵਿਛੋੜਾ ਦੇ ਗਏ ਸੀ, ਜਵਾਬ ਦੇ ਗਏ ਸੀ, ਬੇਦਾਵਾ ਦੇ ਗਏ ਸੀ ਲਿਖ ਕੇ ਕਿ ਅਸੀਂ ਤੁਹਾਡੇ ਸਿੱਖ ਨਹੀਂ ਤੇ ਤੁਸੀਂ ਸਾਡੇ ਗੁਰੂ ਨਹੀਂ। ਸੋ ਮਾਈ ਭਾਗੋ ਜੀ ਦਾ ਬਹੁਤ ਲੰਮਾ ਇਤਿਹਾਸ ਹੈ ਕਿ ਜਿਨ੍ਹਾਂ ਨੇ ਵੰਗਾਰ ਕੀਤੀ ਔਰ ਮੁਕਤਸਰ ਦੀ ਧਰਤੀ ਖਿਦਰਾਣੇ ਦੀ ਢਾਬ ਤੇ ਜਾ ਕੇ ਫਿਰ ਇਹ 40 ਮੁਕਤਿਆਂ ਨੇ ਆਪਣੇ ਜੀਵਨ ਦੀ ਆਹੂਤੀ ਦੇ ਕੇ ਉਹਨਾਂ ਜ਼ਾਬਰ ਦਰਵਾਣਿਆਂ ਦੇ ਜੋ ਤੋਪਾਂ ਦੇ ਮੂੰਹ ਮੋੜੇ, ਟੁੰਡੀਆਂ ਤਲਵਾਰਾਂ ਕੀਤੀਆਂ ਔਰ ਆਪਣੇ ਜੀਵਨ ਦੀ ਆਹੂਤੀ ਪਾ ਕੇ ਇਹੋ ਜਿਹੇ ਇਤਿਹਾਸਕ ਦਿਹਾੜੇ ਜਿਹੜੇ ਸਿਰਜ ਕੇ ਗਏ ਨੇ, ਉਸ ਦਿਨ ਨੂੰ ਸਮਰਪਿਤ ਇਹ ਮਾਘੀ ਦਾ ਜੋ ਤਿਉਹਾਰ ਹੈ, ਜੋ ਲੋਹੜੀ ਦੇ ਦਿਨ ਤੇ ਆਪਾਂ ਖੁਸ਼ੀਆਂ ਵੀ ਮਨਾਉਂਦੇ ਹਾਂ, ਉਹਨਾਂ ਮਹਾਨ ਸ਼ਹੀਦਾਂ ਨੂੰ ਆਪਣੀ ਸ਼ਰਧਾ ਜਤਾਉਂਦੇ ਹੋ। ਸੋ ਇਸ ਮਨਸ਼ਾ ਦੇ ਨਾਲ ਆਪ ਸਮੁੱਚੀ ਮਾਈ ਭਾਈ ਸਾਰੇ ਆਏ ਹੋ। ਮੈਂ ਇੱਥੇ ਆਉਣ ਤੇ ਆਪ ਸਾਰਿਆਂ ਦਾ, ਇੱਥੋਂ ਦੀ ਪ੍ਰਬੰਧਕ ਕਮੇਟੀ ਵੱਲੋਂ, ਆਪਣੇ ਵੱਲੋਂ, ਨਿੱਜੀ ਤੌਰ ਤੇ ਆਪਣੇ ਪਰਿਵਾਰ ਵੱਲੋਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਸਾਰਾ ਸਾਲ ਪਿਛਲਾ ਆਪ ਸਾਰਿਆਂ ਨੇ ਸਾਰੇ ਦਿਨ, ਸਾਰੇ ਸ਼ਹੀਦੀ ਦਿਹਾੜੇ ਮਨਾਏ ਔਰ ਗੁਰੂ ਗੋਬਿੰਦ ਸਿੰਘ ਜੀ ਦੇ ਪਵਿੱਤਰ ਪ੍ਰਕਾਸ਼ ਦਿਹਾੜੇ ਤੋਂ, ਨਵੇਂ ਸਾਲ ਤੋਂ ਫੇਰ ਆਪਾਂ ਨੇ ਸ਼ੁਰੂਆਤ ਕੀਤੀ ਹੈ ਔਰ ਆਪ ਸਾਰੇ ਬਹੁਤ ਵੱਡੇ ਪੱਧਰ ਤੇ ਆ ਕੇ ਯੋਗਦਾਨ ਪਾਉਂਦੇ ਹੋ। ਜਿੱਥੇ ਗੁਰੂ ਕੇ ਲੰਗਰ ਚੱਲਦੇ ਨੇ, ਸ਼ਬਦ ਗੁਰੂ ਦਾ ਲੰਗਰ ਚੱਲਦਾ ਹੈ, ਇੱਥੋਂ ਦੀ ਜਿਹੜੀ ਕਾਰ ਸੇਵਾ ਹੈ ਉਹ ਸੰਗਤਾਂ ਦੇ ਸਹਿਯੋਗ ਦੇ ਨਾਲ ਬੜੇ ਵੱਡੇ ਪੱਧਰ ਤੇ ਲਗਾਤਾਰ ਚੱਲ ਰਹੀ ਹੈ। ਔਰ ਕੁਝ ਕਾਰ ਸੇਵਾ ਵਿਸ਼ੇਸ਼ ਤੌਰ ਤੇ ਚਲਾਈ ਗਈ ਹੈ ਕਿ ਜੋ ਸਾਲਾਨਾ ਪੁਰਬ ਹੈ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ 649ਵਾਂ ਪਵਿੱਤਰ ਪ੍ਰਕਾਸ਼ ਦਿਹਾੜਾ ਜੋ 1 ਫਰਵਰੀ ਨੂੰ ਸੰਸਾਰ ਭਰ ਵਿੱਚ ਸੰਗਤਾਂ ਜਿਹੜੀਆਂ ਨੇ ਮਨਾਉਂਦੀਆਂ ਨੇ, ਉਸ ਲੜੀ ਦੇ ਤਹਿਤ ਇਸ ਦਰਬਾਰ ਵਿੱਚ ਉਹ ਵਿਸ਼ੇਸ਼ ਦਿਨ ਹੈ ਜਿਹੜਾ ਮਨਾਇਆ ਜਾਂਦਾ ਹੈ। ਉਸ ਨੂੰ ਸਮਰਪਿਤ ਕੁਝ ਸੇਵਾਵਾਂ ਚੱਲ ਰਹੀਆਂ ਨੇ। 1030 ਫੁੱਟ ਦਾ ਜੋ ਲੈਂਟਰ ਹੈ ਜੋ ਅੱਜ ਪੈਣੇ ਨੇ, ਔਰ ਇਸ ਦੇ ਨਾਲ ਹੀ ਕੁਝ ਹੋਰ ਕਾਰੋਬਾਰ ਹੈ ਜੋ ਇੱਥੋਂ ਦੀ ਸ਼ਾਨੋ ਸ਼ੌਕਤ ਨੂੰ ਵਧਾਉਣ ਵਾਸਤੇ, ਇੱਥੇ ਦੀ ਪਵਿੱਤਰਤਾ ਨੂੰ ਕਾਇਮ ਰੱਖਣ ਵਾਸਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛਤਰ ਛਾਇਆ ਹੇਠ ਜੋ ਸਤਿਕਾਰਤ ਇਮਾਰਤਾਂ ਜਿਹੜੀਆਂ ਬਣ ਰਹੀਆਂ ਨੇ, ਉਹਨਾਂ ਦੇ ਵਿੱਚ ਆਪ ਬਹੁਤ ਵੱਡੇ ਪੱਧਰ ਤੇ ਯੋਗਦਾਨ ਪਾ ਰਹੇ ਹੋ। ਸੋ ਸਾਰਿਆਂ ਦਾ ਮੈਂ ਇੱਥੇ ਆਉਣ ਤੇ ਜਿੱਥੇ ਹਾਰਦਿਕ ਸਵਾਗਤ ਕਰਦਾ, ਜੀ ਆਇਆਂ ਨੂੰ, ਔਰ ਦਿੱਤੀਆਂ ਦਾਤਾਂ ਦਾ ਸਾਰਿਆਂ ਦਾ ਬਿਨਾਂ ਨਾਂ ਲਏ ਧੰਨਵਾਦ ਕਿ ਬਹੁਤ ਵੱਡੇ ਪੱਧਰ ਤੇ ਜਿਹੜੇ ਪ੍ਰਬੰਧ ਨੇ ਇਹ ਚੱਲ ਰਹੇ ਨੇ। ਨਿਸ਼ਾਨ ਸੇਵਾ ਤੇ ਚੋਲਾ ਸਾਹਿਬ ਦੀ ਸੇਵਾ ਔਰ ਵਿਸ਼ੇਸ਼ ਅਨੁਸ਼ਠਾਨ ਸਾਹਿਬ ਉਹਨਾਂ ਮਹਾਨ ਅਮਰਜੀਵੜਿਆਂ ਦੀ ਯਾਦ ਦੇ ਵਿੱਚ ਜੋ ਲਾਇਆ ਗਿਆ, ਹਰ ਮਹੀਨੇ ਉਸ ਦੇ ਚੋਲਾ ਚੜਾਇਆ ਜਾਂਦਾ, ਕਈ ਵਾਰੀ ਤਿੰਨ ਤਿੰਨ ਵੀ ਹੋ ਜਾਂਦੇ ਨੇ ਮਹੀਨੇ 'ਚ, ਔਰ ਅਖੰਡ ਪਾਠ ਸਾਹਿਬ ਕਰਾਏ ਜਾਂਦੇ ਨੇ, ਸਹਿਜ ਪਾਠ ਕਰਾਏ ਜਾਂਦੇ ਨੇ, ਕੀਰਤਨੀ ਦਰਬਾਰ ਹੁੰਦੇ ਨੇ। ਸੋ ਮੈਂ ਸਾਰੇ ਕੀਰਤਨ ਕਰਨ ਵਾਲੇ ਬੱਚਿਆਂ ਦੇ, ਉਹਨਾਂ ਦੇ ਮਾਤਾ ਪਿਤਾ ਦਾ, ਸਾਰਿਆਂ ਦਾ ਨਿੱਜੀ ਤੌਰ ਤੇ ਧੰਨਵਾਦੀ ਹਾਂ। ਔਰ ਜੋ